ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ। ਜਿਹੜੇ ਮਰਜ਼ੀ ਲੀਡਰ ਮੂਰੇ, ਮਲੂਕੇ ਮੂਰੇ, ਕਾਂਗੜ ਮੂਰੇ, ਭੱਠਲ ਮੂਰੇ, ਭੂੰਦੜ ਮੂਰੇ, ਢੀਂਡਸੇ ਮੂਰੇ, ਬਾਦਲ ਮੂਰੇ, ਚੰਦੂ ਮਾਰੇ ਮੂਰੇ, ਚਾਹੇ ਆਪਣਾ ਕੈਪਟਨ ਮੂਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਰੇ ਮਾਈਕ ਕਰਕੇ ਮੇਰਾ ਨਾਂ ਲੈ ਦਿਓ ਭਗਵੰਤ ਮਾਨ ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਫਿਰ ਡਰਦੇ ਕਿਉਂ ਮੈਥੋਂ? ਉਹ ਨਾ ਯਾਰ, ਉਹਦੀ ਗੱਲ ਨਾ ਕਰੋ, ਬੰਦਾ ਭਾਲਦਾ ਫਿਰਦਾ ਯਾਰ। ਲੈ ਦੱਸੋ ਯਾਰ, ਜਿਹੜੇ ਮਰਜ਼ੀ ਲੀਡਰ ਮੂਰੇ, ਮਲੂਕੇ ਮੂਰੇ, ਕਾਂਗੜ ਮੂਰੇ, ਭੱਠਲ ਮੂਰੇ, ਭੂੰਦੜ ਮੂਰੇ, ਢੀਂਡਸੇ ਮੂਰੇ, ਬਾਦਲ ਮੂਰੇ, ਚੰਦੂ ਮਾਰੇ ਮੂਰੇ, ਚਾਹੇ ਆਪਣਾ ਕੈਪਟਨ ਮੂਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਰੇ ਮਾਈਕ ਕਰਕੇ ਮੇਰਾ ਨਾਂ ਲੈ ਦਿਓ bhagwant mann ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਫਿਰ ਡਰਦੇ ਕਿਉਂ ਮੈਥੋਂ? ਉਹ ਨਾ ਯਾਰ, ਉਹਦੀ ਗੱਲ ਨਾ ਕਰੋ, ਬੰਦਾ ਭਾਲਦਾ ਫਿਰਦਾ ਯਾਰ। ਲੈ ਦੱਸੋ ਯਾਰ, ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ, ਜਦੋਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ। ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਬਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ, ਸਾਰੀ। ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ, ਕਹਿੰਦੇ ਗਲਤ ਬੋਲੀ ਜਾਣਾ ਓਏ, ਉਹ ਤੈਂ ਤੈਂ ਵੀ ਕੀਤਾ ਸੀ। ਕਹਿੰਦਾ ਅੱਛਾ, ਕਹਿੰਦਾ ਆਪਾਂ ਮਾਫੀ ਮੰਗ ਲੈਣਾ। ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਜੀ। ਲੈ ਹੱਦ ਹੈ ਯਾਰ, ਮੁੱਕਰਨਾ ਵੀ ਨਹੀਂ ਆਉਂਦਾ। ਕੈਪਟਨ ਅਮਰਿੰਦਰ ਕਹੀ ਨਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ। ਲੈ ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਿਆ, ਇਸ ਤਾਂ ਡੰਗਰੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ।
ਫਿਕਰ ਨਾ ਕਰਿਓ। ਤੁਸੀਂ ਆ ਪੋਸਟਰ ਪੂਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰ ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਤੁਸੀਂ ਸਾਥ ਦੇ ਦਿਓ ਬਸ, ਠੀਕ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ।